ਲੋ ਵੀ ਮਿੱਤਰੋ, ਅੱਜ ਦੇ ਰਹਿੰਦੀ ਦਾ ਤੇ ਬਲੌਗ ਦੀ ਕਰਦੀ ਆਪਾਂ ਸਟਾਰਟਿੰਗ, ਸ਼ੁਰੂਆਤ ਜਿਹਨੂੰ ਕਹਿੰਦੇ ਸ਼ੁਰੂਆਤ। ਤੇ ਇੱਧਰ ਕੁੜੀ ਲੱਗੀ ਦੁੱਧ ਪਿਲਾਉਣ ਮੁੰਡੇ ਨੂੰ।
ਕੱਲ ਨੂੰ ਕੁੰਡਾ ਭੇਜੋ, ਹੀਟਰ ਚੱਲਦਾ, ਹੀਟਰ ਚੱਲਦਾ, ਕੁੰਡਾ ਭੇਜ।
ਭੇੜ ਦੇ ਗੇਟ।
ਹੋ ਗਿਆ। ਅੱਛਾ।
ਮੈਂ ਕਿਹਾ ਅੱਜ ਮੂੰਹ ਨਹੀਂ ਨਾ ਦਿਖਾਉਣਾ, ਮੈਂ ਤਾਂ ਇੱਧਰ ਖੜੇ ਕੇ ਬਣਾਉਣਾ।
ਹੈਲੋ।
ਚਲੋ।
ਉਹ ਕਰਨ ਲੱਗਾ ਸੀ ਕਰਨ।
ਉਹ ਸਾਡੀ ਮਾਸੀ ਦੇ ਮੁੰਡਾ ਪੈ ਗਿਆ ਕਲੇਸ਼, ਕਹਿੰਦਾ ਲਵ ਮੈਰਿਜ ਕਰਾਉਣੀ ਹੈ, ਮਾਸੀ ਕਹਿੰਦੀ ਨਹੀਂ ਹੋਣ ਦੇਣੀ।
ਆ ਗੱਲ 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 ਕਰਨੀ ਤੈਨੂੰ ਮਾਸੀ।
ਹਾਂ ਮਾਸੀ, ਵਧੀਆ ਵਧੀਆ।
ਕਹਿੰਦਾ ਉਹੀ ਹੈ ਨਾ ਕੱਪੜਾ ਮੈਂ ਧੋਣਾ।
ਪੀ ਲਈ ਦਵਾਈ?
ਚੱਲ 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 ਵੀ।
ਪੀ ਲਈ ਦਵਾਈ ਮੈਂ ਕਿਹਾ ਉਹਨੇ ਸ਼ਾਨੂ ਨੇ। ਨਾਲੇ ਕਹਿੰਦਾ ਦਵਾਈ ਪੀਣ ਲੱਗਾ।
ਅੱਛਾ ਅੱਛਾ, ਦੁੱਧ ਪਾਲਾ ਵੀ ਬਸ ਨੂੰ ਮੈਨੂੰ ਨਾ ਪਵੇ।
ਆਪ ਹੀ ਪਾ ਕੇ ਦੇ ਦੇ ਗਲਾਸ ਚ, ਤਾਂ ਮੈਂ ਫੜ ਮੈਂ ਦਿੰਨੀ ਤੈਨੂੰ।
ਮੂੰਹ ਚੁੱਕ ਕੇ ਨਹਾ ਧੋ ਕੇ ਸੱਜ ਕੇ ਚਲੇ ਗਿਆ।
ਚਲੋ ਚਲਾ ਲਓ।
ਝੰਡੀ ਵੀ ਜਾ ਵੜਿਆ ਹੁਣ ਤਾਂ ਕੇ ਜਾਣਾ।
ਲਓ ਵੀ ਮਿੱਤਰੋ, ਕਹਿੰਦੇ ਆਪਾਂ ਚੱਲੇ ਜੀ ਸਮਾਨ ਲੈਣ ਜਿਹੜੇ ਨੂੰ, ਰਾਸ਼ਨ ਪਾਣੀ ਜਿਹੜਾ ਲੈ ਕੇ ਆਉਣਾ ਸਮਾਨ। ਸਾਲੇ ਗਲਤ ਵੀ ਸਮਝ ਜਾਂਦੇ ਬੰਦੇ, ਪਰ ਇਹਦੀ ਇਹਦੇ ਪਿੱਛੇ ਬੈਠੇ ਐ ਲੱਗਦਾ ਡਰ ਜਿਹਾ, ਪੈਰ ਵੀ ਨਹੀਂ ਲੱਗਦੇ, ਪੈਰ ਸਾਨੂੰ ਲਾਉਣੇ ਪੈਂਦੇ ਪਿੱਛੋਂ, ਇਹਦੇ ਪੈਰ ਨਹੀਂ ਲੱਗਦੇ। ਵੈਸੇ ਉਦਾਂ ਗੱਜਾ ਕਦੇ ਅੱਜ ਤੱਕ ਤੇ ਇਹਦੇ ਮੂਹਰੇ ਭਾਈ ਸੁੱਕਾ ਨਹੀਂ ਲੰਘਿਆ ਠੇਕੇ ਤੋਂ। ਅੱਜ ਪਤਾ ਨਹੀਂ ਕਿੱਦਾਂ ਸੁੱਕਾ ਲੰਘ ਚੱਲ ਆਪਣੇ ਘਰ। ਨਾਲੇ ਕੈਮਰੇ ਦਿੱਕਤ ਨਹੀਂ ਆਉਂਦੀ।
ਜੱਗੀ ਨੇ ਹੀ ਲੈ ਜੱਗੀ ਹੀ ਲੈ ਗਿਆ ਸੀ ਫਿਰ ਕਰਨ ਫੋਨ ਚੱਕ ਕੇ ਦੇਖਿਆ, ਜੱਗੀ ਸਾਲਾ ਮੰਨਦਾ ਨਹੀਂ ਸੀ। ਜੱਗੀ ਦੇ ਕੇ,
ਜੱਗੀ ਸਾਲਾ ਗੁਰਦੁਆਰੇ ਜਾਣ ਨੂੰ ਵੀ ਤਿਆਰ ਸੀ।
ਹਾਂ, ਜੱਗੀ ਨੂੰ ਦੇ ਆਇਆ, ਦੇਗਾ ਕਦ ਆਇਆ ਉਹ ਨਹੀਂ ਪਤਾ ਲੱਗਿਆ ਕਰਨ ਆਪਾਂ ਨੂੰ ਹਨਾ।
ਦੇ ਕੇ ਜਾਂਦਾ ਨਹੀਂ, ਹਾਂ ਸਾਲਾ ਬਾਅਦ ਚ ਦੇ ਕੇ ਆਇਆ।
ਜਦ ਆਪਾਂ ਘਰੇ ਗਏ ਨਾ, ਜਦ ਸੀਰਤ ਕਹਿ ਰਹੀ ਸੀ ਤੈਨੂੰ ਬਈ ਘਰਾਂ ਨਹੀਂ ਵੜਨਾ, ਜਦ ਸੀਰਤ ਦੇ ਕੋਲ ਫੋਨ ਸੀ ਉਸ ਟਾਈਮ। ਹਾਂ, ਫੋਨ ਹੈ ਸੀ, ਪਤਾ ਲੱਗ ਗਿਆ ਸੀ ਮੈਨੂੰ ਤਾਂ।
ਹਾਂ, ਆ ਮੈਨੂੰ ਤਾਂ ਮੈਨੂੰ ਸ਼ੱਕ ਮੈਨੂੰ ਪਹਿਲਾਂ ਪਹਿਲਾਂ ਮੈਨੂੰ ਹੋ ਗਿਆ ਸੀ, ਮੈਂ ਕਿਹਾ ਲੈ ਫੋਨ ਗਵਾਚ ਗਿਆ। ਜਦੋਂ ਮੈਂ ਮੁੜ ਕੇ ਆਣੀ ਨਾ, ਇਹ ਕਹਿੰਦੀ ਮੈਨੂੰ ਨਹੀਂ ਪਤਾ ਫਲਾਣਾ ਢਿਮਕਾਣਾ, ਇਹ ਚੁੱਪ ਕਰਕੇ ਆਪਣਾ ਫੋਨ ਚਲਾਉਣ ਲੱਗ ਗਈ। ਮੈਂ ਕਿਹਾ ਇਹਨੇ ਤਾਂ ਰੋਣ ਲੱਗ ਜਾਣਾ ਸੀ ਕਿ ਸਾਡਾ ਫੋਨ ਗਵਾਚ ਗਿਆ।
ਹਾਂ,
ਇਹ ਚੁੱਪ ਕਰਕੇ ਫੋਨ ਚਲਾਉਣ ਲੱਗ ਗਈ, ਫਿਰ ਮੈਨੂੰ ਸ਼ੱਕ ਪੈ ਗਿਆ। ਮੈਂ ਕਿਹਾ ਹੁਣ ਇਹਨਾਂ ਕੋਲ ਹੀ ਆ, ਫੁੱਦੂ ਬਣਾਉਂਦੇ ਆ।
ਮੈਨੂੰ ਮੈਨੂੰ ਨੇ ਕਰਨ ਦਾ ਮੈਨੂੰ ਫੜਾਇਆ ਫੋਨ ਜੱਗੀ ਦੇ ਭਰਾ ਨੇ।
ਕਿੱਥੇ ਫੜਾਇਆ ਤੈਨੂੰ?
ਆ ਉੱਥੇ ਸਾਰੀ ਦੁਕਾਨਾਂ ਮੂਹਰੇ ਫੜਾ ਕੇ ਗਿਆ ਮੈਨੂੰ, ਮੈਂ ਇੱਧਰ ਨੂੰ ਆਉਣ ਲੱਗਾ ਸੀ।
ਮੈਨੂੰ ਲੱਗਦਾ ਆਪਾਂ ਭਾਈ ਉੱਧਰ ਚੱਲ ਗਏ ਫੋਨ ਲੈਣ।
ਕਾਸ਼ ਪਾ ਗਏ ਆਪਾਂ, ਇਹ ਡਰ ਕੇ ਮਾਰੀ ਜਦੀ ਪਕੜਾ ਕੇ ਕਰਨ, ਇਹ ਚੱਕਰ ਹੋਇਆ।
ਹਾਂ, ਜਦੋਂ ਕਿ ਪੁਲਿਸ ਤੇ ਕੰਪਲੇਂਟ ਚੱਲਾਂਗਾ ਕਰਨਾ।
ਹਾਂ, ਜਦ ਹੀ ਦੇ ਗਏ ਉਹ ਫੋਨ, ਕਿਉਂਕਿ ਆਪਾਂ ਨੂੰ
ਮਾਰੂ ਮਾਰੂ ਪੱਕਾ ਮਾਰੂ ਇੱਥੇ। ਉਹ ਹੌਲੀ ਰੱਖ, ਪਰੇ ਬੋਰਾ ਪਿਆ, ਤੇਰੇ ਪੈਰ ਵੀ ਨਹੀਂ ਲੱਗਣੇ।
ਮਾਰ ਲੱਗ ਆ ਜਾ।
ਮੈਂ ਤਾਂ ਪਹਿਲੇ ਹੀ ਛਾਲ ਮਾਰਨ ਨੂੰ ਤਿਆਰ ਸੀ ਪੁੱਤਰ। ਆ ਗਏ ਆ। ਆ ਆ ਲੈਵਲ ਆ ਵਾਲਾ ਗੰਜਾ
ਦੇਖ ਗੰਦਾ ਦੇਖ ਰਿਹਾ ਲੈਵਲ।
ਵੇਲਾ ਸਾਲਿਆ, ਸ਼ਨੂ ਦਾ ਵਿਆਹ ਹੋ ਚੱਲਾ ਮੇਰੀ ਵੀਡੀਓ ਕਰਕੇ।
ਹੋਈ ਜਾਵੇ ਮਾਂ ਦਾ।
ਤੂੰ ਵੀ ਦਿਖਾ ਲਾ ਮੂੰਹ ਸਾਲਾ, ਕੀ ਵਾ ਤੇਰਾ ਵੀ ਹੋ ਜੇ। ਉਹਨੇ ਕਹਿਣਾ ਜਰਦਾ ਕੱਢ ਪਹਿਲਾਂ ਬੁੱਲਾਂ ਚੋਂ।
ਉਹ ਮੈਂ ਨਹੀਂ
ਆ ਮੁੰਡਾ ਕੂਲੇ ਪਲਾਉਂਦਾ ਸੀ ਅੱਗੇ ਵਾਲਾ। ਤੇਰਾ ਵਿਆਹ ਨਹੀਂ ਹੋਣ ਦੇਣਾ, ਤੇਰੇ ਵਿਆਹ 'ਚ ਭਾਨੀ ਮੈਂ ਮਾਰਨੀ ਹੈ।
ਆ ਠੀਕ ਆ।
ਇਹਨੇ ਜੇ ਰਿਸ਼ਤਾ ਕਰ ਵੀ ਦਿੱਤਾ ਨਾ ਭਾਈ, ਮੈਂ ਭਾਨੀ ਮਾਰ ਦੇਣੀ ਮੈਂ। ਆ ਜਿਹੜਾ ਜੀ ਅੱਗੇ ਵਾਲਾ ਬੰਦਾ ਆ, ਇਹ ਸ਼ਨੂ ਤੈਨੂੰ ਕਹਿੰਦਾ ਵੀ ਸ਼ਨੂ ਦੀ ਮੰਮੀ ਨਹੀਂ ਮੰਨਦੀ ਨਾ ਕੁੜੀ ਨਾਲ ਵਿਆਹ ਕਰਨ ਨੂੰ, ਕਹਿੰਦਾ ਮੇਰਾ ਰਿਸ਼ਤਾ ਕਰ ਦੋ ਉਹਨਾਂ। ਵੇਖੀ ਤੈਨੂੰ ਹੁਣ ਸ਼ਨੂ ਖਿਲਾਰਨ ਆਉਂਦਾ, ਉਹਨੇ ਕੁੱਟਣਾ ਬਹੁਤ ਆ। ਹੌਲੀ ਰੱਖ ਲਾ ਭੈਣ ਚੋਦਾ, ਤਾਂ ਬ੍ਰੇਕ ਵੀ ਨੀ ਲੱਗਣੀ ਜੇ ਮੂਹਰੇ ਆ ਗਿਆ। ਹੋਰ ਹੌਲੀ ਕਰ। ਵਾਹ ਵੇ ਮੋਰੇ ਉਹ ਵੀ ਉਦਾਂ ਦਾ ਹੀ ਆ ਕਲਾਨਾ। ਉੱਥੇ ਤਿੰਨ ਮਸ ਆ।
ਇੱਕ ਜਣਾ ਉੱਧਰ ਲੈਣੀ ਦੁਕਾਨ ਤੇ,
ਸਵੇਰੇ ਸਵੇਰੇ ਠੰਡ ਦੇ ਵਿੱਚ ਨਾ
ਕੀ
ਇੱਕ ਜਣਾ ਉੱਧਰੋਂ ਲੈਣੀ ਦੁਕਾਨ ਤੇ, ਇੱਕ ਜਣਾ ਲਿਆਓ ਹਲਵਾਈ।
ਬਸ ਮੋਟਰਸਾਈਕਲ ਚਲਾਉਣ ਨੂੰ ਨਾ ਕੋਈ ਕਹੇ ਮੈਨੂੰ, ਮੌਤ ਹੀ ਪੈ ਜਾਂਦੀ ਮੈਨੂੰ ਤਾਂ। ਔਰ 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 ਇਹਰੀ ਤਾਂ ਹੀ ਡੈਡੀ ਕਹਿੰਦਾ ਉਦੋਂ ਭੈਣ ਚ ਡੇਢ ਸੌ ਦਾ ਤੇਲ ਲਾ ਕੇ ਆ ਗਏ। ਮੈਂ ਉੱਥੋਂ ਸੱਤਰ ਰੁਪਏ ਤੇਲ ਨਾਲ ਮੁੜ ਆਉਣਾ ਭਾਈ, ਇਹ ਸਾਲ ਡੇਢ ਸੌ ਤੇਲ ਲਾ ਕੇ ਆਏ ਉੱਥੇ।
ਡੇਢ ਸੌ ਦਾ ਤੇਲ ਨਹੀਂ ਲਾ ਕੇ ਪਊਆ ਲਾ ਕੇ ਆਏ ਆ।
ਇੱਕ ਉਹ ਉਹ ਥੱਲੇ ਦੂਜਾ ਉਹਦਾ ਵੀ ਦੂਜਾ ਜਿਹੜਾ ਆਪਣੇ ਗੇਅਰ ਵਾਲਾ ਨਹੀਂ ਹੁੰਦਾ ਕਲੱਚ ਪੇਟਾ ਭੈਣ ਚੋ, ਉਹ ਵੀ ਝਾੜਤੀਆਂ ਸਾਲੇ ਨੇ ਉਹਦਾ। ਖੜ ਜਾ ਇੱਥੋਂ ਉਹ ਲੈ ਲਈਏ ਦੁੱਧ, ਫਿਰ ਸਿੱਧਾ ਨਿਕਲ ਜਾਂਗੇ ਉੱਧਰੋਂ।
ਗਏ ਮਰਿਆ।
ਲਿਆਓ ਕਿੰਨਾ ਲੈਣਾ ਹੁੰਦਾ
ਨਹੀਂ ਜਾ ਕੇ ਤੁਸੀਂ ਲੈ ਆਓ ਜਾ ਕੇ ਉੱਥੋਂ ਲੈ ਲੈਣਾ।
ਕਿੱਦਾਂ ਆ ਆ ਲੈਵਲ। ਰੰਗ ਕਿੱਦਾਂ ਸਾਫ਼ ਹੋ ਗਿਆ ਨਾ ਮੇਰਾ ਫਿਲਟਰ ਲਾ ਕੇ। ਸੀਗੇ ਤਿੰਨ ਪਸਤੌਲੇ ਉਹਨਾਂ ਅੱਠ ਪਾ ਤੇ, ਅਠਾਰਾਂ ਰੋਂਦਾ ਦੇ ਬਣਾ ਕੇ ਉਹਨਾਂ ਸੱਠ ਪਾ ਤੇ। ਜਦੋਂ ਬੰਦਾ ਨਸ਼ਾ ਨਾ ਮਿਲੇ ਉਦੋਂ ਇਦਾਂ ਦਾ ਹੋ ਜਾਂਦਾ। ਇਹਨੂੰ ਅੱਜ ਨਸ਼ਾ ਨਹੀਂ ਮਿਲਿਆ। ਉਹ ਵੇ ਛੋਟੂ। ਲੋ ਵੀ ਮਿੱਤਰੋ, ਕਹਿੰਦੇ ਤਿਆਰ ਤਿਉਰ ਹੋ ਗਏ ਆ ਆਪਾਂ।
ਕੱਲ ਵਾਲਾ ਬਾਬਾ ਹੋ ਗਿਆ ਜਿਹੜਾ ਗਾਲਾਂ ਕੱਢ ਰਿਹਾ
ਆ ਵੀ ਤਿਆਰ ਹੋ ਗਈ ਆ ਕੁੜੀ, ਤੇ ਉਧਰ ਮਹਿਤਾਬ ਨੂੰ ਤਿਆਰ ਕਰ ਰਹੇ ਆ। ਉਹ ਕੱਢਣ ਬੱਚਾ ਕਿੱਥੇ ਆ?
ਤਿਆਰ ਹੋ ਗਏ ਹੁਣ। ਉਹ ਆਉਂਦਾ ਦੂਰ ਹੈ ਉਹਨੇ
ਹੈਂ ਹੈਂ ਜੈਕਟ ਤੁਹਾਡੇ ਵਾਲੀ ਪਾਈ ਆ?
ਗੰਜਾ। ਹੂੰ
ਐ ਜੋ ਜੈਕਟ ਚ ਐ ਲੱਗਦਾ ਝੋਲੇ 'ਚ ਪੰਪ ਪਾਇਆ ਹੁੰਦਾ ਸਾਲਾ।
ਨਾ ਕਿੰਨਾ ਉਹ ਲੱਗਦਾ।
ਇਹ ਵਿੱਕੀ ਦਾ ਵਿਆਹ ਕਦੋਂ ਹੋਣਾ?
ਕਿਹੜੇ ਵੀਰਵਾਰ ਜਿਹੜਾ ਆਉਂਦਾ ਪਿਆ? ਮੈਂ ਤਾਂ
ਉਹ ਐਤਵਾਰ ਨੂੰ ਸਾਨੂੰ ਉੱਧਰ ਵਿਆਹ ਆ।
ਉੱਥੇ ਜਾਣਾ।
ਸੱਚ ਸ਼ਨੀਵਾਰ ਨੂੰ ਜਾਣਾ। ਹਾਂ,
ਸ਼ਨੀਵਾਰ ਨੂੰ ਹਸਪੀਟਲ ਜਾਣਾ।
ਅੱਛਾ, ਅਗਲੇ ਵੀਰਵਾਰ ਆ ਵਿਆਹ।
ਨਹੀਂ ਨਹੀਂ ਉੱਥੇ ਐਤਵਾਰ ਨਾਲ ਨਹੀਂ ਕਰਾਇਆ
ਸ਼ਨੀਵਾਰ ਕਿਹਦਾ? ਸ਼ਨੀਵਾਰ ਕਿਹਦਾ ਵਿਆਹ?
ਸ਼ਨੂ ਦਾ ਗਰਾਈ ਜਾਣਾ।
ਸ਼ਨੂ ਦਾ ਰਿਸ਼ਤਾ ਦੇਖਣ ਜਾਣਾ ਐਤਵਾਰ, ਕੁੜੀ ਦੇਖਣ ਜਾਣੀ ਹੈ।
ਪੈੜੇ ਉਹ ਕਹਿੰਦਾ ਮੈਂ ਕੁਛ ਖਾ ਕੇ ਮਰ ਜਾਣਾ ਜੇ ਨਾ ਮੇਰੇ ਪੇਟ
ਕਹਿੰਦਾ ਜੇ ਮੇਰਾ ਵਿਆਹ ਨਾ ਨਾ ਹੋਇਆ, ਪਤਾ ਹੀ ਕਹਿੰਦਾ ਕਹਿੰਦਾ ਇਹ ਤਾਂ ਕਹਿੰਦਾ ਨਹੀਂ ਸੀ ਵੀ ਜਾਂ ਸਿੰਮੀ ਦਾ ਕਰ ਦੋ ਜਾਂ ਮੇਰਾ ਕਰ, ਜਾਂ ਸਿੰਮੀ ਨੂੰ ਠੋਕ ਦੋ ਜਾਂ ਮੈਨੂੰ।
ਸ਼ਨੀਵਾਰ ਐਤਵਾਰ ਕਰਾਇਆ, ਕੁੜੀ ਦੇਖਣ ਜਾਣੀ, ਰੁੱਖ ਟੱਕ ਕਰ ਪੱਕ ਟੱਕ ਕਰਨ ਜਾਣੀ ਹੈ। ਇਹ ਇਹ ਮੈਂ ਕਿਹਾ ਉਧਰ ਦੋ ਮਿੰਟ ਬਸ ਆ ਗਏ।
ਉਹ ਵੀ ਮਿੱਤਰੋ ਕਹਿੰਦੇ ਬਲੌਗ ਬਲੌਗ
ਮਾੜੀ ਜਿਹੀ ਫੋਟੋ ਵੇਖ ਲਈ, ਉਹਦਾ ਵੇਖਣ ਨੂੰ ਮੌਕਾ ਨਹੀਂ ਮਿਲਣਾ ਮੁੜ। ਇਹਨਾਂ ਦਾ ਐਲਬਮ ਲੈ ਜਾਣੇ ਆ।
ਨਗਾਈ ਚਲੋ ਨਗਾਈ ਚਲੋ
ਬਹੁਤ ਸੋਹਣੀ ਬਣੀ ਹੈ ਨਾ ਐਲਬਮ ਹਨਾ।
ਹੂੰ, ਆਪਾਂ ਹੀ ਬਾਅਦ ਚ ਬਣਾ ਲੈਣੀ ਆ ਉਹਨਾਂ ਨੂੰ ਕਹਿ।
ਪੂਰਾ ਖਾਨਦਾਨ ਆਏ ਹੈ ਕੁੜਮਣੀਆਂ ਆ, ਪੂਰਾ ਖਾਨਦਾਨ ਤੁਹਾਡਾ।
ਆਹੋ ਬੜੇ
ਸਾਡਾ ਖਾਨਦਾਨ ਸਾਰੀਆਂ ਭੈਣਾਂ ਭੈਣਾਂ ਦੀਆਂ ਨਾ,
ਸਾਰੀਆਂ ਹੀ ਕਰਿਆ।
ਚੱਕੋ।
ਇੱਕੋ ਹੀ ਮਾਮੀ ਵਿੱਚ ਨਾ। ਅਕਲ ਨੂੰ ਆਹ ਫੋਟੋ ਖਿੱਚੀ ਵੇ, ਇੱਕ ਫੋਟੋ।
ਕਿਹਨੇ ਦੇਖੀ ਹੈ ਗਰੀਬੀ ਕਦੇ ਮੁੱਕਦਾ ਨਹੀਂ ਹੁੰਦਾ, ਜਿਹੜਾ ਬਣਿਆ ਖੁਦਾ ਦਾ ਕਦੇ ਟੁੱਟਦਾ ਨਹੀਂ ਹੁੰਦਾ, ਤੀਰ ਨੂੰ ਰੱਬ ਦਿੰਦਾ ਥਾਪੀ ਕਦੇ ਰੁਕਦਾ ਨਹੀਂ ਹੁੰਦਾ, ਬਿਨਾਂ ਇੱਕ ਲੱਤ ਤੋਂ ਮੋਟਰਸਾਈਕਲ ਚੱਲਦਾ ਨਹੀਂ ਹੁੰਦਾ। ਆ ਗਏ ਆ, ਆ ਲੈਵਲ, ਆ ਲੈਵਲ ਕਿੱਦਾਂ ਆ ਲੈਵਲ ਆ ਗਏ ਆ। ਬਿਨਾਂ ਕਲਾਚ ਤੋਂ ਮੋਟਰਸਾਈਕਲ ਲੈ ਗਏ, ਫੋਨ ਲੈਣ ਗਏ ਸੀ, ਦਿੱਤਾ ਹੀ ਨਹੀਂ ਉਹਨਾਂ ਨੇ, ਗਾਲਾਂ ਕੱਢ ਕੇ ਭਜਾਤਾ। ਜੀ ਨੇ ਦੇਖੀ ਆ ਗਰੀਬੀ ਕਦੇ ਯਾਰ, ਜਿਹੜਾ ਪਝੱਤਰ ਹਜ਼ਾਰ ਦਾ ਲੈਣਾ ਉਹ ਬੰਦਾ ਸੋਲਾਂ ਨੂੰ ਲੈ ਲੂ ਤੇਰੇ ਦਿਮਾਗ ਦਾ। ਲੈ ਟੀ ਮਾਰ ਗੋਲੀ। ਓਏ ਆਈਫੋਨ ਆਈਫੋਨ ਹੀ ਆਈਫੋਨ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਠੀਕ ਆ, ਜਿੱਥੇ ਆਈਫੋਨ ਆ ਉੱਥੇ ਆਈਫੋਨ ਹੀ ਆ, ਇਹ ਆਈਫੋਨ ਦਾ ਮੁਕਾਬਲਾ ਕਰ ਸਕਦਾ। ਦੇਖੀ ਪ੍ਰੈਂਕ ਪ੍ਰੈਂਕ ਕਰਦੇ ਆ ਪ੍ਰੈਂਕ, ਐਵੇਂ ਪਾਗਲ ਬਣਾਇਆ ਤੂੰ ਮੈਨੂੰ। ਪੰਜਾਹ ਹਜ਼ਾਰ ਦਾ ਤੇਰਾ ਉਨੱਤੀ ਤੀਹ ਹਜ਼ਾਰ ਰੁਪਏ ਦਾ ਤੇਰਾ ਨਵਾਂ ਮਿਲ ਜਾਂਦਾ ਕਿ ਵਿੱਕੀ ਬੱਤੀ ਹਜ਼ਾਰ ਦਾ ਲੈ ਕੇ ਆਇਆ। ਹਾਂ ਸਾਲੇ ਫੁੱਦੂ ਬਣਾਉਂਦੇ ਆ। ਹੈਂ? ਦੇਖੀ ਦੇਖੀ, ਮੈਂ ਕਿਹਾ ਵੀ ਸੀ ਨਾ ਕਰ। ਹਾਂ ਅੱਗੇ ਟਿੱਪਰ ਆ ਗਿਆ, ਅਸੀਂ ਥੱਲੇ ਆ ਜਾਣਾ ਸੀ, ਮਰ ਜਾਣਾ। ਹਾਏ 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 ਹਾਏ, ਚਿੱਟੀ ਸ਼ਰਟ। ਮੈਂ ਕਿਹਾ ਵੀ ਸੀ ਚਿੱਟੀ ਸ਼ਰਟ ਪਾਈ ਨਹੀਂ ਜਾਣਾ, ਮੈਂ ਨਹੀਂ ਜਾਣਾ, ਲੈ ਕੇ ਆਈ ਧੱਕੇ ਨਾਲ। ਆਏ ਕੀ ਜਵਾਬ ਹੈ? ਐ ਜੋ ਬ੍ਰੇਕ ਲੱਗਦੀ ਕੋਈ ਨਹੀਂ, ਕਿਸੇ ਦੇ ਵਿੱਚ ਵੱਜੂਗੇ ਜਾ ਕੇ। ਹਾਂ ਬੁੱਧੂ ਬਣਾਇਆ ਤੂੰ ਮੈਨੂੰ। ਅੱਡੇ ਦੇ ਅੱਡੇ ਅੱਡੇ ਜਾ ਕੇ ਇਹ ਆ ਉਹਦੇ ਉਹ ਬਾਤ ਸੁਣੀ ਆ।
ਐਵੇਂ ਫੁੱਦੂ ਬਣਾਇਆ ਯਾਰ। ਆ ਕਹਿੰਦੇ ਦੇਖੀਏ ਗਰੀਬੀ ਕਦੇ ਮੁੱਕਦਾ ਨਹੀਂ ਹੁੰਦਾ। ਭਾਜੀ ਪਾਣੀ ਪਾਣੀ ਨਹਾਉਣਾ ਮੈਂ। ਸਾਡੇ ਪਿੰਡਾਂ ਨੂੰ ਜਾਂਦੇ ਰਾਹ ਮੁਟਿਆਰੇ ਖੱਡਿਆਂ ਦੇ, ਹਾਏ ਅਸੀਂ ਨਹੀਂ ਬਣਦੇ ਯਾਰ ਕਦੇ ਵੀ ਕਿਸੇ ਦੇ ਛੱਡਿਆਂ ਦੇ। ਸੁਰਤੀ ਲੱਗੀ ਹੋਈ ਆ। ਹਾਏ ਚੱਲ ਚੱਲ ਤੇਰੀ ਬਰਾਤੀ ਚ ਭੈਣ ਕੀ ਲੈਣ ਪੈਸੇ ਭੈਣ ਚੋਦੀਏ। ਉਹ ਵੀ ਮਿੱਤਰੋ ਕਹਿੰਦੇ ਆਪਾਂ ਆਏ ਸੀ ਤਾਨੀਆ ਨੂੰ ਹਸਪੀਟਲ ਲੈ ਕੇ ਉਹਨੂੰ ਦਵਾਈ ਦਵਾਉਣ, ਤੇ ਰਸਤੇ 'ਚ ਕਾਕੇ ਦੇ ਕੱਪੜੇ ਲੈਣੇ ਸੀ। ਕਹਿੰਦੇ ਕੱਪੜੇ ਲੈਣੇ, ਮੈਂ ਕਿਹਾ ਚੱਲ ਲੈ ਲਓ ਕਾਕੇ ਦੇ ਕੱਪੜੇ। ਤੇ ਤੇ ਸਾਡਾ ਗੋਲੂ ਸਾਡਾ ਸੁੱਤਾ ਪਿਆ ਹੈ, ਗੋਲੂ ਸਾਡਾ ਸੁੱਤਾ ਪਿਆ ਹੈ। ਠੰਡੀ ਲੱਗਦੀ ਹੈ, ਹੈਂ ਠੰਡੀ ਲੱਗਦੀ ਸਾਡੇ ਪੁੱਤ ਨੂੰ। ਇਹ ਮੇਰੀ ਗੱਕੋ ਆ, ਮੇਰੀ ਗੱਕੋ ਹਨਾ, ਮੇਰੀ ਗੱਕੋ ਆ ਨਾ ਤੂੰ ਹੈਂ। ਦੱਸ ਦੇ ਫਿਰ, ਬਹੁਤ ਤੈਨੂੰ ਪਾ ਦੂੰਗਾ ਤਾਲਿਆ ਮੈਂ। ਦੱਸ ਦੇ, ਦੱਸ ਪਹਿਲੇ, ਮੇਰੀ ਗੱਕੋ ਆ ਨਾ ਹੈਂ। ਝੂਟੇ ਲੈਣਾ ਹੈ ਨਾ ਨਾਲ ਤੂੰ? ਦੇਖਿਆ, ਝੂਟੇ ਲੈਣਾ ਹੈ ਨਾਲੇ, ਝੂਟੇ ਲੈਣਾ ਹੈ ਨਾ ਹੈਂ, ਝੂਟੇ ਲੈਣੇ ਆ। ਤੈਨੂੰ ਛੱਡ ਜੀ ਇੱਥੇ ਹੈਂ। ਤੂੰ ਲੈਣਾ ਜਾਂ ਜਾਣਾ ਪਾਪਾ ਨਾਲ? ਫਿਰ ਜਾਣਾ, ਜਾਣਾ ਘਰੇ, ਕਰ ਜਾਣਾ। ए आ भैया, ये हमारा भैया दुप्पी बार बार भैया है, मेरा पुत्त है, मेरा पुत्त। ਹੋਲੀ ਲੋਲੇ ਕਾਕਾ ਸੋ ਗਿਆ, ਹੋਲੀ ਲੋਲੀ, ਹੋਲੀ ਲੋਲੀ ਕਾਕਾ ਸੋ ਗਿਆ। ਜਦੋਂ ਗੱਡੀ ਚੱਲਦੀ ਕਾਕਾ ਸੋ ਜਾਂਦਾ। ਤੇ ਇੱਧਰ ਉਹ ਲੱਗੇ ਆ ਅੰਦਰ, ਦਿਖਦਾ ਨਹੀਂ ਕੈਮਰੇ 'ਚ। ਉਹ ਅੰਦਰ ਲੱਗੇ ਆ ਕੱਪੜੇ ਕੁੱਪੜੇ ਜਿਹੇ ਲੈਣ ਕਾਕੇ ਦੇ। ਤੇ ਪਹਿਲਾਂ ਦਵਾਈ ਦਵਾਈ ਇਹਨੂੰ, ਦਵਾਈ ਦਵਾ ਕੇ ਫਿਰ ਕਾਕੇ ਦੇ ਕੱਪੜੇ। ਯਕਦਮ ਹੀ ਘਰੇ ਬੈਠੇ ਬੁਖਾਰ ਹੋ ਗਿਆ ਇਹਨੂੰ, ਬੜਾ ਕੰਬ ਕੁੰਬਾ ਲੱਗਣ ਲੱਗ ਗਿਆ। ਮੈਂ ਕਿਹਾ ਚਲ ਦਵਾਈ ਦਵਾ ਲਿਆਉਂਦੇ ਆ, ਟਾਈਮ ਨਾਲ ਦਵਾਈ ਦਵਾਈ ਵਧੀਆ। ਤੇ ਇਹ ਦੇਖਦੇ ਆ ਇਹਨੂੰ।